12,581 ਪਿੰਡ ਆ punjab 'ਚ, ਉਹਨਾਂ ਚੋਂ 11,000 ਪਿੰਡਾਂ ਦਾ ਪਾਣੀ ਪੀਣ ਯੋਗ ਨਹੀਂ। ਜਰੇਨੀਅਮ ਆ ਬਈ, ਕਿੱਥੋਂ ਆਇਆ? ਇੱਥੇ ਫੈਕਟਰੀਆਂ ਜਿਹੜੀਆਂ ਸਾਈਨਾਈਡ ਜੀਰੇ ਦੇ ਆਲੇ ਦੁਆਲੇ ਜਿਹੜੇ ਪਿੰਡਾਂ ਦੇ ਵਿੱਚ ਆ, ਉੱਥੇ ਰਿਪੋਰਟ ਆਈ ਆ ਜਿਹੜੇ ਲੋਕਾਂ ਨੇ ਕੱਢੀ, ਮੈਂ ਕੋਲੋਂ ਨਹੀਂ ਕਹਿ ਰਿਹਾ। ਹਾਂ, ਮੈਂ ਹਰੇਕ ਚੀਜ਼ ਦੇ ਨਾਲ ਪ੍ਰੂਫ ਲਾਉਣਾ। ਉੱਥੇ ਹੈਗੀ ਆ ਸਾਈਨਾਈਡ, ਤੁਹਾਨੂੰ ਪਤਾ ਹੀ ਆ, ਉਹ ਐ ਪੁਰਾਣੀਆਂ ਫਿਲਮਾਂ 'ਚ ਨਾ ਦੇਖਦੇ ਹਨਾ, ਐ ਮਰ ਗਿਆ ਜੀ ਬੰਦਾ, ਉਹਦੇ ਘੁੱਟ ਮਾਤਰਾ ਚ ਆ। ਤੇ ਹੁਣ ਸਭ ਜਿਹੜਾ ਬੰਦੇ ਨੂੰ ਹੁਣ ਤੁਸੀਂ ਸ਼ਰਾਬ, ਸਾਡੇ ਦੀਆਂ ਫੈਕਟਰੀਆਂ ਜਿੰਨੀਆਂ ਬਣਦੀਆਂ ਸ਼ਰਾਬ ਵਗੈਰਾ ਇੱਥੇ ਲੱਗੀਆਂ, ਗੁਜਰਾਤ 'ਚ ਨਹੀਂ ਲੱਗਦੀ, ਬੈਨ ਆ ਬਾਈ। ਜੋ ਗੰਦੀ ਫੈਕਟਰੀ ਇੱਥੇ ਆ, punjab ਨੂੰ ਭਾਜੀ ਫੈਕਟਰੀਆਂ ਦੀ ਲੋੜ ਆ, ਪਰ ਕਿਹੜੀ? ਸਭ ਤੋਂ ਜ਼ਿਆਦਾ ਅਨਾਜ ਇਹ ਖਿੱਤਾ ਪੈਦਾ ਕਰਦਾ, ਹਰਿਆਣਾ ਤੇ punjab, ਪੂਰੇ india 'ਚ। ਇਹ ਖੇਤੀ ਪ੍ਰਧਾਨ ਸੂਬਾ ਆ, ਸਾਨੂੰ ਖੇਤੀ ਨਾਲ ਰਿਲੇਟਡ ਸਨਅਤ ਚਾਹੀਦੀ ਆ। ਗੱਲ ਸਮਝ ਗਏ? ਫੂਡ ਪ੍ਰੋਸੈਸਿੰਗ ਹੋਈ ਜਾਂ ਫੂਡ ਤੋਂ ਬਣਨੇ ਵਾਲੀਆਂ ਚੀਜ਼ਾਂ ਹੋ ਗਈਆਂ ਆ, ਮੰਨ ਲਓ ਪੀ ਪ੍ਰੋਟੀਨ ਆ ਗਿਆ, ਅੱਜ ਕੱਲ੍ਹ ਵੈਜ ਪ੍ਰੋਟੀਨ ਖਾਂਦੇ ਆ ਜਿਹੜੇ, ਨਾਨ ਵੈਜ ਨਹੀਂ ਲੈਣੇ, ਹਨਾ। ਕੋਈ ਸਬਜ਼ੀਆਂ ਤੋਂ ਚੀਜ਼ਾਂ ਬਣਦੀਆਂ ਆ, ਉਹਨਾਂ ਨੂੰ ਪ੍ਰੋਸੈਸਿੰਗ ਕਰਕੇ ਲੰਬੇ ਸਮੇਂ ਲਈ ਕਿੱਦਾਂ ਰੱਖਦੇ, ਇਹਦੇ ਨਾਲ ਜਿਹੜੀ ਰਿਲੇਟਡ ਆ, ਖੇਤੀ ਦੇ ਵਿੱਚ ਬਹੁਤ ਸਕੋਪ ਹੈਗਾ। ਸਾਨੂੰ ਲੋੜ ਆ ਸੌਫਟਵੇਅਰ ਡਿਵੈਲਪਿੰਗ ਨਾਲ ਸੰਬੰਧਿਤ ਜਿਹੜੀ ਸਨਅਤ ਆ, ਉਹਦੀ ਲੋੜ ਆ। ਹਾਂ, ਸਾਨੂੰ IT sector ਦੀ ਲੋੜ ਆ ਤੇ ਸਾਨੂੰ ਲੋੜ ਆ AI ਨਾਲ ਸੰਬੰਧਿਤ ਬਿਜ਼ਨਸ, ਸਨਅਤ, ਫੈਕਟਰੀਆਂ ਜਾਂ ਐਦਾਂ ਦਾ ਸਿਸਟਮ ਆ ਨਾ। ਹੁਣ ਅਹਿਮਦਾਬਾਦ ਨੂੰ AI ਹੱਬ ਬਣਾਉਣ ਦੀਆਂ ਤਿਆਰੀਆਂ ਚੱਲਦੀਆਂ ਪਈਆਂ, ਬੜਾ ਤਕੜਾ ਪੈਸਾ ਲਾਇਆ ਜਾ ਰਿਹਾ। ਯਾਰ, ਇਦਾਂ ਦੀ ਸਨਅਤ punjab 'ਚ ਕਿਉਂ ਨਹੀਂ ਲਿਆਉਂਦੇ ਹੈਗੇ? ਤੁਸੀਂ ਉਹ ਫੈਕਟਰੀ ਚੱਕ ਕੇ ਲਿਆਉਂਦੇ ਜਿਹੜੀ ਪੂਰੇ india 'ਚ ਕਿਤੇ ਲੱਗਦੀ ਨਹੀਂ, ਉਹਨਾਂ ਨੂੰ ਪਤਾ ਹੈ ਵੀ ਇਹ ਪਾਣੀ ਖਰਾਬ ਕਰੂਗੀ ਜਾਂ ਹਵਾ ਦੂਸ਼ਿਤ ਕਰੂਗੀ ਨਾ।